ਬਹੁਤ ਵੱਡੀ ਖਬਰ, ਗੁਰੂ ਘਰ ਵਿੱਚ ਜੀਜੇ ਤੇ ਫੁੱਫੜ ਦੀ ਲੜਾਈ ਤੋਂ ਬਾਅਦ ਇਸ ਗ੍ਰੰਥੀ ਨੇ ਮਾਰੇ ਦੋਵਾਂ ਦੇ ਲਫੇੜੇ। ਆਓ ਤੁਹਾਨੂੰ ਦਿੰਦੇ ਹਾਂ ਅੱਜ ਇਸ ਵੀਡੀਓ ਦੇ ਵਿੱਚ ਤਾਜ਼ਾ ਜਾਣਕਾਰੀ।
ਪਿਛਲੇ ਦਿਨੀ ਗੁਰੂ ਘਰ ਦੇ ਵਿੱਚ ਗੁਰੂ ਪਾਤਸ਼ਾਹ ਦੀ ਹਜ਼ੂਰੀ ਦੇ ਵਿੱਚ ਆਨੰਦ ਕਾਰਜ ਹੋਣ ਲੱਗਦੇ ਆ ਤੇ ਸਿਹਰੇ ਦੀ ਰਸਮ ਵਧਾਉਣ ਨੂੰ ਲੈ ਕੇ ਅਹ, ਮੁੰਡੇ ਦੇ ਜੀਜੇ ਤੇ ਮੁੰਡੇ ਦੇ ਫੁੱਫੜ ਦੇ ਵਿੱਚ ਜਿਹੜਾ ਆਪਸੀ ਵਿਵਾਦ ਜਿਹੜਾ ਉਹ ਬੜੇ ਵੱਡੇ ਪੱਧਰ ਤੇ ਸੋਸ਼ਲ ਮੀਡੀਆ ਤੇ ਫੈਲਿਆ, ਇੱਕ ਦੂਜੇ ਨੂੰ ਧੱਕੇ ਮਾਰੇ। ਪੂਰੀ ਨੀਤੀ ਦੇ ਮੁਤਾਬਕ ਜਿਵੇਂ ਖੜੇ ਸੀ ਕਿ ਮੈਂ ਹੀ ਸਿਹਰੇ ਵਧਾਉਣੇ ਆ ਤੇ ਮੈਂ ਹੀ ਝੋਲੀ 'ਚ ਪਵਾਉਣੇ ਆ, ਤੇ ਉਹਨਾਂ ਦਾ ਵਿਆਹ ਜਿਹੜਾ ਉਹ ਖਰਾਬ ਕੀਤਾ ਜਾਂਦਾ।
ਦੇਖੋ, ਪਹਿਲੀ ਤਾਂ ਗੱਲ ਹੈ ਕਿ ਅਸੀਂ ਸਿੱਖ ਹਾਂ ਤੇ ਸਿੱਖ ਜੇ ਗੁਰੂ ਦਾ ਅਦਬ ਹੀ ਨਾ ਕੀਤਾ ਤਾਂ ਫਿਰ ਸਿੱਖ ਹੋਣ ਦਾ ਫਾਇਦਾ ਕੀ? ਫਿਰ ਪੱਗ ਕਾਹਤੋਂ ਬੰਨੀ ਹੈ ਤੇ ਦਾੜੀ ਕਾਹਤੋਂ ਰੱਖੀ ਹੈ?
ਹਾਂ।
ਠੀਕ ਹੈ, ਕਿਉਂਕਿ ਗੁਰੂ ਸਾਹਿਬ ਜਦੋਂ ਪ੍ਰਕਾਸ਼ ਹੈ, ਗੁਰੂ ਦਾ ਤਾਂ ਭੈ ਰੱਖੋ ਨਾ। ਜੇ ਉਹਨੇ ਮ- ਮੰਨ ਲਓ ਲੜਕੀ ਆ ਗਈ, ਲੜਕੀ ਕਹਿੰਦੀ ਹੈ ਮੈਂ ਸਿਹਰਾ ਵਧਾਉਣਾ, ਤੇ ਉਹ ਪਿੱਛੇ ਹਟ ਜਾਣ, ਲੈ ਬੀਬਾ ਤੂੰ ਵਧਾ ਲੈ। ਸਿਆਣੇ ਬੰਦੇ ਤਾਂ ਇਹੀ ਮਤਲਬ ਹੁੰਦਾ ਨਿਮਰਤਾ ਧਾਰਨ ਕਰਨੀ, ਤੇ ਉਹ ਉਹ ਤਾਂ ਗੁਰੂ ਦਾ ਅਦਬ ਹੀ ਨਹੀਂ ਰੱਖਿਆ ਉਹਨੇ, ਠੀਕ ਹੈ। ਫਿਰ ਉਹਨੂੰ ਇਹ ਨਹੀਂ ਵੀ ਇਹ ਸੋਸ਼ਲ ਮੀਡੀਆ ਤੇ ਜਾਊਗਾ, ਮੇਰੀ ਮੂਵੀ ਬਣ ਰਹੀ ਹੈ, ਫਿਰ ਤੂੰ ਦੁਸ਼ਮਣੀ ਪੈਦਾ ਕਰਦਾ ਹੈ। ਤੇ ਸਿਹਰੇ ਵਧਾਉਣ ਨਾਲ ਦੱਸੋ ਕਿੰਨਾ ਕੁ ਫਿਰ ਤੈਨੂੰ ਸੌ ਕਿੱਲਾ ਅਲਾਟ ਹੋ ਜਾਊਗਾ, ਕੀ ਕੀ ਤੇਰੇ ਪੱਲੇ ਆ ਜਾਊਗਾ? ਤੋ ਇਸ ਕਰਕੇ ਜਿਹੜਾ ਇਹ ਕੀਤਾ ਬਿਲਕੁਲ ਇਹ ਗਲਤ ਕੀਤਾ ਗਿਆ ਹੈ। ਅਹ ਜੇ ਇਤਿਹਾਸ ਨੂੰ ਆਪਾਂ ਫਰੋਲੀਏ ਤਾਂ ਕੀ ਹੈ ਕਿ ਅਹ ਦੂਸਰਾ ਕੰਵਰ ਨੌ ਨਿਹਾਲ ਸਿੰਘ ਦੀ ਸ਼ਾਦੀ ਸੀ ਮਹਾਰਾਜਾ ਰਣਜੀਤ ਸਿੰਘ ਵੇਲੇ, ਤੇ ਉਦੋਂ ਕੀ ਸੀਗਾ ਕਿ ਉਹਨਾਂ ਟਾਈਮਾਂ 'ਚ ਸਵਾ ਲੱਖ ਦਾ ਸਿਹਰਾ ਤਿਆਰ ਹੋਇਆ ਸੀ, ਕਿਉਂਕਿ ਰਾਜਾ ਸੀ, ਮਹਾਰਾਜਾ ਸੀ, ਮਹਾਰਾਜ ਦੇ ਪੁੱਤਰੇ ਦਾ ਵਿਆਹ ਹੈ, ਤੇ ਸਵਾ ਲੱਖ ਦਾ ਚ- ਸਿਹਰਾ ਸੀ।
ਹੂੰ
ਉਹ ਸਿਹਰਾ ਬੰਨਿਆ ਨਹੀਂ ਗੁਰਮਤਿ ਅਨੁਸਾਰ, ਉਹ ਸਿਹਰਾ ਜਿਹੜਾ ਸੀਗਾ ਇੱਥੇ ਚੜਾਤਾ ਸੀ ਦਰਬਾਰ ਸਾਹਿਬ ਸ੍ਰੀ ਹ- ਹਰਿਮੰਦਰ ਸਾਹਿਬ, ਠੀਕ ਹੈ, ਕਿਉਂ ਉਦੋਂ ਚੁਰਾਸੀ ਵੇਲੇ ਉਹ ਸੜ ਗਿਆ, ਤੇ ਉਹ ਸਿਹਰਾ ਦ- ਗੁਰਮਤਿ ਦੇ ਵਿੱਚ ਜਾਂ ਸਿੱਖ ਧਰਮ 'ਚ ਆਉਂਦਾ ਹੀ ਨਹੀਂ, ਕਿਉਂਕਿ ਸਿਹਰਾ ਤਾਂ ਤਾਂ ਹੈ ਜੇ ਮੁੰਡਾ ਕਾਣਾ ਵੀ ਇੱਕ ਅੱਖ ਤੋਂ ਦੀਦਾ ਨਹੀਂ, ਚਲੋ ਉਹਦੀ ਅੱਖ ਲੁਕੋ ਦਿਓ। ਮਤਲਬ ਕੀ ਸਿਹਰਾ ਬੰਨਣ ਦਾ? ਜਦੋਂ ਪੱਗ ਬੱਝ ਗਈ, ਤਾਜ ਰੱਖਤਾ, ਬਸ ਗੱਲ ਖਤਮ ਹੋਈ। ਫਿਰ ਜੇ ਉਹ ਸਿਹਰੇ ਦਾ ਤੁਸੀਂ ਰਸਮ ਕਰਨੀ ਹੈ, ਲੜਕੀ ਆ ਗਈ, ਤੂੰ ਫੁੱਫੜ ਲੱਗਦਾ, ਤੂੰ ਪਾਸੇ ਹੋ ਜਾ, ਲੈ ਭਾਈ ਬੀਬਾ ਤੂੰ ਕੋਈ ਨੀ ਬੇਟਾ, ਉਹ ਤਾਂ ਗੱਲ ਹੀ ਨਹੀਂ ਕਿ ਮੈਂ ਫੁੱਫੜ ਆ ਤੇ ਫੁੱਫੜਾਂ ਤਾਂ ਕੁਝ, ਤੂੰ ਫੁੱਫੜ ਘਰ ਵਾਲਿਆਂ ਦਾ ਹੋਵੇਂਗਾ, ਗੁਰੂ ਗ੍ਰੰਥ ਸਾਹਿਬ ਦਾ ਤਾਂ ਨਹੀਂ ਗਾ, ਉਹਦੇ ਤਾਂ ਸਿੱਖ ਆ ਤੂੰ, ਗੁਰੂ ਗ੍ਰੰਥ ਸਾਹਿਬ ਦੀ ਮਾੜੀ ਮੋਟੀ ਤਾਂ ਝੇਪ ਮੰਨ ਲੈ।
ਨਹੀਂ, ਇਹ ਫੁੱਫੜ ਵਾਲੀ ਕਹਾਣੀ ਮੈਨੂੰ ਦੱਸੋ। ਚਲੋ ਠੀਕ ਹੈ, ਜਿਵੇਂ ਉਹ ਆਕੜ ਕੇ ਖੜਾ ਹੋਇਆ ਤੇ ਗੱਲ ਉਹਦੀ ਮਨਸ਼ਾ ਨੀਅਤ ਉਹ ਤਾਂ ਕਲੀਅਰ ਜਾਪਦੀ ਹੈ ਕਿ ਮਾੜਾ ਮੋਟਾ ਤਾਂ ਉਹਦੇ 'ਚ ਹੰਕਾਰ ਹੈ ਸੀ, ਮਾੜਾ ਮੋਟਾ ਕੋਈ ਵਾਹਵਾ ਹੀ ਜਾਪਦਾ। ਹੁਣ ਜਿਹੜੀ ਗੱਲ ਹੈ ਆ ਕਿ ਫੁੱਫੜ ਦਾ ਅਧਿਕਾਰ ਹੁੰਦਾ ਸਿਹਰੇ ਨਾਲ ਕੋਈ? ਮਾਲਵੇ ਦੀ ਅਹ, ਮਾਲਵੇ ਦੇ ਇਸ ਮੁਤਾਬਕ ਹੀ ਦੱਸ ਦਿਓ, ਮਾਝੇ ਦੇ ਮੁਤਾਬਕ ਵੀ ਦੱਸ ਦਿਓ ਜੇ ਤੁਹਾਨੂੰ ਕੁਝ ਪਤਾ ਤਾਂ।
ਦੇਖੋ, ਮਾਲਵੇ ਦਾ ਜਿਹੜਾ ਰਿਵਾਜ ਹੈ ਨਾ, ਉਹ ਇਹ ਹੈ ਕਿ ਮਾਲਵੇ ਦੇ ਚ ਸਿਹਰਾ ਜਿਹੜਾ ਉਹ ਲੜਕੀ ਦਾ ਬਾਪ ਵਧਾਉਂਦਾ ਹੈ।
ਹੂੰ
ਸਿਹਰਾ ਵਧਾ ਕੇ ਉਦੋਂ ਬਾਅਦ ਪੱਲਾ ਫੜਾ ਦਿੰਦਾ ਹੈ।
ਹੂੰ।
ਠੀਕ ਹੈ, ਤੇ ਜੇ ਬਾਪ ਨਹੀਂ, ਕੋਈ ਕੁਦਰਤ ਵੱਲੋਂ ਜੋ ਚੜ੍ਹਾਈ ਕਰ ਗਿਆ ਜਾਂ ਕੁਝ ਹੋ ਗਿਆ, ਉਹਦਾ ਚਾਚਾ, ਤਾਇਆ, ਫੁੱਫੜ, ਮਾਸੜ ਜੋ ਵੀ ਵੱਡਾ ਉਹ ਵਧਾ ਦਿੰਦਾ ਹੈ, ਜਾਂ ਕੋਈ ਜੇ ਉਹ ਵੀ ਨਹੀਂ ਤਾਂ ਫਿਰ ਜ਼ਿੰਮੇਵਾਰੀ ਜਾਂ ਪੰਚਾਇਤ ਦਾ ਕੋਈ ਮੁਖੀ ਬੰਦਾ ਉਹ ਸਿਹਰਾ ਵਧਾ ਦਿੰਦਾ ਹੈ।
ਤੇ ਉਹਦੀ ਥਾਂ ਤੇ ਜਿਹਦੀ ਜ਼ਿੰਮੇਵਾਰੀ ਹੋਵੇ, ਤੇ ਉਹਦੀ ਜਿਹੜੀ ਜ਼ਿੰਮੇਵਾਰੀ ਨਿਭਾਊਗਾ ਉਹ ਠੀਕ ਹੈ।
ਨਿਭਾਊਗਾ, ਬਾਪ ਦੀ ਜਗ੍ਹਾ ਉਹ ਹੁੰਦਾ ਹੈਗਾ।
ਅੱਛਾ, ਤੇ ਮਾਝੇ ਬਾਰੇ ਨਹੀਂ ਮੈਨੂੰ ਇੰਨਾ ਪਤਾ ਵੀ ਮਾਝੇ ਦਾ ਕੀ ਰਿਵਾਜ ਹੈ, ਤੇ ਪਰ ਮਾਲਵੇ ਦਾ ਆਹ ਰਿਵਾਜ ਹੈ। ਤੇ ਆ ਮੈਂ ਪਹਿਲੀ ਵਾਰ ਦੇਖਿਆ ਵੀ ਸਿਹਰੇ ਪਿੱਛੇ ਲੜਨਾ, ਸਿ- ਸਿਆਣਾ ਬਿਆਣਾ ਬੰਦਾ ਤਾਂ।
ਨਹੀਂ, ਫਿਰ ਫੁੱਫੜ ਦਾ ਕੰਮ ਕੀ ਸੀ? ਉਹ ਵੀ ਮੁੰਡੇ ਦੇ ਫੁੱਫੜ ਦਾ।
ਹਾਂ, ਉਹ ਫਿਰ ਪ੍ਰਾਹੁਣਾ ਬਣ ਕੇ ਦਿਖਾਉਂਦਾ ਹੋਣਾ ਨਾ ਵੀ ਮੈਂ ਪ੍ਰਾਹੁਣਾ, ਮੇਰੀ ਚੱਲ। ਤੇ ਉਹ ਜਿਹੜਾ ਦੂਸਰਾ ਕੁੜੀ ਦੇ ਘਰ ਵਾਲਾ, ਉਹ ਪ੍ਰਾਹੁਣਾ ਨਹੀਂ, ਉਹ ਦਿਹਾੜੀਆ। ਐਂ ਸੋਚ ਲਓ ਤੁਸੀਂ।
ਨਹੀਂ, ਉਹ ਫਿਰ ਉਹਨੂੰ ਐ ਤਾਂ ਨਹੀਂ ਸੀ ਕਿ ਮੈਂ ਪਹਿਲਾਂ ਇਸ ਘਰ ਦਾ ਪ੍ਰਾਹੁਣਾ ਤੇ ਵੱਡਾ ਪ੍ਰਾਹੁਣਾ।
ਨਹੀਂ, ਜੇ ਤੈਨੂੰ ਘਰ ਵਾਲੇ ਕਹਿਣਗੇ ਤਾਂ ਤੂੰ ਵੱਡਾ ਪ੍ਰਾਹੁਣਾ ਬਣ ਜਾ। ਜੇ ਘਰ ਵਾਲਿਆਂ ਨੇ ਤੈਨੂੰ ਬੇਨਤੀ ਕੀਤੀ ਹੈ ਵੀ ਪ੍ਰਾਹੁਣਾ ਜੀ, ਫੁੱਫੜ ਜੀ, ਤੁਸੀਂ ਸਿਹਰਾ ਵਧਾਓ, ਤਾਂ ਵਧਾ ਬੜੀ ਖੁਸ਼ੀ ਨਾਲ, ਫਿਰ ਉਹ ਆਪੇ ਉਹਨਾਂ ਨੂੰ ਰੋਕ ਦੇਣਗੇ। ਇਹ ਕਿ- ਕਿੱਧਰ ਨੂੰ ਜਾ ਰਹੇ ਹਾਂ ਅਸੀਂ? ਗੁਰੂ ਗ੍ਰੰਥ ਸਾਹਿਬ ਦੀ ਮਾੜੀ ਮੋਟੀ ਝੇਪ ਤਾਂ ਮੰਨੋ। ਪਿੱਛੇ ਇੱਕ ਹੋਰ ਮੂਵੀ ਆ ਗਈ ਹੈ, ਅਹ ਪੈਲਸ ਦੇ ਵਿੱਚ ਪ੍ਰਕਾਸ਼ ਕੀਤਾ। ਪੈਲਸ 'ਚ ਪ੍ਰਕਾਸ਼ ਕਰਕੇ ਸੋਫੇ ਲੱਗੇ, ਸੋਫਿਆਂ ਤੇ ਬੈਠੀਆਂ ਸਾਰੀਆਂ, ਤੇ ਉਹ ਕੁਦਰਤੀ ਕੋਈ ਅਹ, ਸਤਿਕਾਰ ਸਾਹਿਬ ਵਾਲੇ ਚਲੇ ਗਏ ਤੇ ਫਿਰ ਅਹ, ਸਤਿ- ਥੱਲੇ ਲ- ਲਹਿਣ ਲੱਗ ਪਈਆਂ।
ਹੂੰ
ਇਹ ਗੁਰਮੁਖੋ ਜਿਹੜਾ ਪਤਾ ਕੀ ਆ, ਫੁੱਫੜ ਨਹੀਂ ਉਹ, ਉਹ ਮਾਇਆ ਧਾਰੀ ਬੰਦਾ ਹੈ। ਜ- ਜਿਹੜੇ ਮਾਇਆ ਧਾਰ ਸਾਡੇ ਚ ਅਮੀਰ ਲੋਕ ਨੇ ਨਾ, ਇਹਨਾਂ ਨੇ ਕੀ ਕੀਤਾ, ਸਾਡੀ ਸਿੱਖੀ ਨਾਲੋਂ ਸਾਨੂੰ ਤੋੜਿਆ ਜਾ ਰਿਹਾ, ਮਰਜ਼ਾਦਾ ਨਾਲੋਂ ਤੋੜਿਆ ਜਾ ਰਿਹਾ। ਜਿਵੇਂ ਗੁਰਦੁਆਰਿਆਂ 'ਚ ਕੁਰਸੀਆਂ ਲੱਗ ਗਈਆਂ, ਲੰਗਰ 'ਚ ਵੀ ਕੁਰਸੀਆਂ ਤੇ ਬੈਠ ਕੇ ਖਾਣ ਲੱਗ ਗਏ, ਜਾਂ ਇੱਕ ਹੋਰ ਉਹ ਟੰਗਾਈਆਂ ਵਾਲਾ ਮੇਜ਼ ਹੈ, ਉਹ ਤੇ ਬ- ਬਜ਼ੁ- ਇਹ ਜੇ ਬਜ਼ੁਰਗਾਂ ਵਾਸਤੇ ਹੈ, ਤੇ ਬਜ਼ੁਰਗ ਫਿਰ ਗੁਰੂ ਰਾਮਦਾਸ ਮ- ਲੰਗਰ 'ਚ ਕਿਵੇਂ ਛਕਦੇ ਬਹਿ ਗਏ ਥੱਲੇ? ਤਰਨ ਤਾਰਨ ਸਾਹਿਬ, ਅਨੰਦਪੁਰ ਸਾਹਿਬ, ਜਿੱਥੇ ਵੀ ਗੁ- ਮ- ਗੁਰੂ ਘਰ ਹੈ, ਉੱਥੇ ਫਿਰ ਕਿਵੇਂ ਬਹਿੰਦੇ ਹੋ? ਉਦੋਂ ਨਹੀਂ ਬਜ਼ੁਰਗ। ਪ- ਪਿੰਡ ਦੇ ਗੁਰਦੁਆਰਿਆਂ ਨੂੰ ਤਾਂ ਇੱਕ ਆਪ ਦਾ ਇੱਕ ਇਹਨੇ ਕਾਰਖਾਨਾ ਬਣਾਇਆ ਹੋਇਆ ਹੈ, ਜਾਂ ਮੰਨ ਲਓ ਇੱਕ ਆਪ ਦਾ ਧੰਦਾ ਜਿਹਾ ਬਣਾਇਆ। ਇਹ ਸਾਡਾ ਗੁਰਦੁਆਰਾ ਜਿਵੇਂ ਮਰਜ਼ੀ ਕਰੀਏ।
ਨਹੀਂ, ਜਦੋਂ ਮੈਂ ਮੈਂ ਨਾ ਉਸ ਡਿਟੇਲ ਚ ਆਉਣਾ, ਪੂਰੀ ਚ ਡਿਟੇਲ ਬੜੀ ਜ਼ਰੂਰੀ ਵੀ ਹੈ। ਕਾਰਨ ਇਹ ਹੈ ਕਿ ਜਿਹੜੀ ਇਹ ਚੀਜ਼ ਦਾ ਮਾਮਲਾ ਭਖਿਆ ਤੇ ਇਹਦੇ ਤੇ ਗੱਲ ਕਰਨੀ ਆਪਣੀ ਬੜੀ ਲਾਜ਼ਮੀ ਬਣਦੀ ਹੈ। ਹੁਣ ਮੰਨ ਲਓ ਕਿ ਸਿਹਰੇ ਵਧਾਉਣ ਦੀ ਜਿਹੜੀ ਰਸਮ ਚੱਲਦੀ, ਤੁਸੀਂ ਕਿਹਾ ਕਿ ਧੀ ਦੇ ਬਾਪ ਦੇ ਵੱਲੋਂ ਜਿਹੜੀ ਇਹ ਰਸਮ ਅਦਾ ਕੀਤੀ ਜਾਂਦੀ ਹੈ ਮਾਲਵੇ ਦੀਆਂ ਰੀਤੀ ਰਿਵਾਜਾਂ ਦੇ ਮੁਤਾਬਕ, ਤੁਸੀਂ ਵੀ ਗੁਰੂ ਦੀ ਹਜ਼ੂਰੀ 'ਚ ਬਹਿ ਕੇ ਪਤਾ ਨਹੀਂ ਕਿੰਨੇ ਕੁ ਆਨੰਦ ਕਾਰਜ ਕਰਾ ਦਿੱਤੇ ਹੋਣੇ ਆ।
ਨਹੀਂ, ਅਸ- ਅਸੀਂ ਅਰਦਾਸ ਤੋਂ ਬਾਅਦ ਕਹਿੰਦੇ ਆ ਵੀ ਅਹ, ਬੀਬੀ ਦਾ ਪਿਤਾ ਅਹ, ਸਿਹਰਾ ਵਧਾਵੇ ਤੇ ਨਾਲੇ ਪੱਲਿਆਂ ਦੀ ਰਸਮ ਕਰੇ, ਪੱਲਾ ਫੜਾਵੇ।
ਹਾਂ ਹੂੰ
ਉਦੋਂ ਬਾਅਦ ਰਾਗੀ ਸਿੰਘ ਪੜ੍ਹ- ਪੜ੍ਹਦੇ ਆ ਸ਼ਬਦ ਪੱਲੇ ਤੈਂਡੇ ਲਾਗੀ,
ਤੇ ਆਨੰਦ ਕਾਰਜ ਹੋ ਜਾਂਦੇ ਆ।
ਆਨੰਦ ਕਾਰਜ ਹੋ ਜਾਂਦੇ ਆ।
ਹੁਣ ਉੱਥੇ ਚਲੋ ਮੰਨ ਲਓ ਵੀ ਉਹਨਾਂ ਨੇ ਜੇ ਕਹਿ ਦਿੱਤਾ, ਵਧਾਉਣ ਲਈ ਕਹਿ ਦਿੱਤਾ, ਉਸ ਤੋਂ ਬਾਅਦ ਜੇ ਸਿਹਰੇ ਵੱਧ ਗਏ, ਕੀ ਉੱਥੇ ਭੈਣ ਨੇ ਆਉਣਾ ਹੁੰਦਾ, ਭੂਆ ਨੇ ਆਉਣਾ ਹੁੰਦਾ ਜਾਂ ਫੁੱਫੜ ਦੇ ਜੀਜੇ ਨੇ ਆਉਣਾ ਹੁੰਦਾ? ਇੱਥੇ ਉਹਨਾਂ ਦੋਵਾਂ ਦਾ ਕੰਮ ਕੀ ਸੀਗਾ?
ਮੈਨੂੰ ਤਾਂ ਸਮਝ ਨਹੀਂ ਆਉਂਦੀ। ਫਿਰ ਈਗੋ ਜਿਹੜੇ ਹੰਕਾਰ ਜਿਹੜਾ ਉਹ ਲੈ ਕੇ ਆਇਆ ਨਾ ਵੀ ਮੈਂ ਵ- ਵ- ਅਮੀਰ ਵੀ ਹੋਣਾ, ਚਾਰ ਪੈਸੇ ਉਹਦੇ ਕੋਲੇ ਹੋਣੇ ਆ, ਜਿਹੜੇ ਕਰਕੇ ਤਾਂ ਹੀ ਉਹ ਗੁਰੂ ਦਾ ਡਰ ਨਹੀਂ ਮੰਨਿਆ।
ਹੂੰ ਹੂੰ ਹੂੰ
ਅਮੀਰ ਲੋਕ ਗੁਰੂ ਦਾ ਡਰ ਨਹੀਂ ਮੰਨਦੇ, ਜਿਵੇਂ ਸੁੱਖੇ ਨੇ ਨਹੀਂ ਮੰਨਿਆ, ਬਾਦਲ ਵਾਲੇ ਨੇ, ਇਹਨੇ ਗੁਰੂ ਗ੍ਰੰਥ ਸਾਹਿਬ ਰੋਲਤਾ।
ਹੂੰ ਹੂੰ
ਉਹੀ ਕਹਾਣੀ ਹੈ, ਸ਼ਾਇਦ ਉਹ ਇਹਨਾਂ ਦੀ ਜਮਾਤ 'ਚ ਹੀ ਹੋਵੇ, ਇਹਨਾਂ ਦੇ ਦਲ ਵਾਲਾ ਹੀ ਹੋਵੇ, ਕਿਉਂਕਿ ਇਹ ਦਲ ਵਾਲੇ ਇਸ ਇਸ ਤਰ੍ਹਾਂ ਹੀ ਕਰਦੇ, ਉਹ ਹਮ ਅਕਾਲੀ ਹੈ, ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨਹੀਂ, ਮੰਨਦੇ ਸੀ ਸਰਸੇ ਵਾਲੇ ਨੂੰ ਜਾਂ ਬਿਆਸ ਵਾਲੇ ਨੂੰ।
ਹੂੰ ਹੂੰ ਹੂੰ
ਆਹੀ ਕਹਾਣੀ ਹੋਣੀ, ਨਿਕਲਿਆ ਹੋਊਗੀ ਗੱਲ ਸਾਹਮਣੇ, ਹੋਰ ਦੋ ਚਾਰ ਦਿਨਾਂ ਨੂੰ ਬਾਹਰ ਆ ਜਾਊਗੀ।
ਹੂੰ ਜਿਵੇਂ ਉਹ ਖੜਾ, ਮੈਨੂੰ ਲੱਗਦਾ ਕੋਈ ਪੁਲਸੀਆ ਪਾਲਸੀਆ ਟਾਈਪ ਜਿਹਾ ਲੱਗਦਾ ਸ਼ਕਲ ਤੋਂ।
ਹੋ ਸਕਦਾ ਪੁਲਿਸ ਵਾਲੇ ਵੀ ਇਹੋ ਜਿਹੇ ਹੁੰਦੇ ਆ, ਨੱਬੇ ਪਰਸੈਂਟ ਪੁਲਿਸ ਵਾਲੇ ਇਹੋ ਜਿਹੇ ਜਿਨ੍ਹਾਂ ਨੂੰ ਗੁਰੂ ਗ੍ਰੰਥ ਸਾਹਿਬ ਤੇ ਸ਼ਰਧਾ ਹੀ ਹੈ ਨਹੀਂ ਗੀ।
ਹੂੰ ਕਾਮਰੇਡ ਦਿਮਾਗ ਦੇ।
ਹਾਂ, ਕਾਮਰੇਡ ਦਿਮਾਗ ਦੇ ਨਹੀਂ, ਉੱਥੇ ਜਿਹੜੇ ਲੈਕਚਰ ਦੇਖੋ, ਜਿਹੜਾ ਫੌਜੀ ਹੈ, ਫੌਜੀ ਧਰਮ ਨਾਲ ਕਿਉਂ ਜੁੜਿਆ ਹੁੰਦਾ? ਹਰ ਫੌਜੀ ਨੂੰ ਕਿਹਾ ਜਾਂਦਾ ਵੀ ਐਤਵਾਰ ਨੂੰ ਗੁਰੂ ਘਰ ਜਾਣਾ, ਜੇ ਹਿੰਦੂ ਹੈ ਤਾਂ ਮੰਦਿਰ ਜਾਣਾ, ਜੇ ਮੁਸਲਮਾਨ ਹੈ ਮਸਜਿਦ ਜਾਣਾ, ਜੇ ਈਸਾਈ ਹੈ ਤਾਂ ਚਰਚ ਜਾਣਾ ਪਊਗਾ। ਇਹਨਾਂ ਨੂੰ ਨਹੀਂ, ਇਹਨਾਂ ਨੂੰ ਝੰਡੇ ਦੀ ਸਹੁੰ ਖਵਾਈ ਹੁੰਦੀ ਹੈ ਤੇ ਜਿੱਧਰ ਮਰਜ਼ੀ ਤੁਰੇ ਫਿਰੋ। ਹਾਂ, ਆਪਣੇ ਆਪ ਕੋਈ ਸ਼ਰਧਾ ਕਿਸੇ ਦੇ ਅੰਦਰ ਉਹ ਵੱਖਰੀ ਗੱਲ ਹੈ, ਪਰ ਪੁਲਿਸ ਵੱਲੋਂ ਇਹ ਨਹੀਂ ਗਾਈਡ ਨਹੀਂ ਕੀਤਾ ਜਾਂਦਾਗਾ ਵੀ ਤੂੰ ਭਾਈ ਨਿਤਨੇਮ ਕਰ ਜਾਂ ਮੱਥਾ ਟੇਕ ਕੇ ਨਾ, ਤੇ ਉਹਦੀ ਸ਼ਕਲ ਵੀ ਇਹ ਲੱਗਦੀ, ਹੋ ਸਕਦਾ ਪੁਲਿਸ ਵਾਲਾ ਹੀ ਹੋਊਗਾ ਉਹ।
ਹੂੰ ਹੂੰ ਪਰ ਚਲੋ ਠੀਕ ਹੈ ਵੀ ਫੁੱਫੜ ਹੈਂਕੜਬਾਜੀ 'ਚ ਖੜ ਗਿਆ।
ਹਾਂਜੀ,
ਚਲੋ ਉੱਥੇ ਕੰਮ ਜੇ ਵੈਸੇ ਸੀਗਾ ਮੁੰਡੇ ਦੀ ਭੂਆ ਦਾ ਤੇ ਮੁੰਡੇ ਦੀ ਭੈਣ ਦਾ ਸੀ, ਉਹ ਫਿਰ ਕੁੜੀ ਨੂੰ ਧੱਕੇ ਮਾਰਿਆ। ਚਲੋ ਠੀਕ ਹੈ, ਇਹਨਾਂ ਦੀ ਕੋਈ ਆਪਸੀ ਰੰਜਿਸ਼ ਹੋ ਸਕਦੀ ਆ। ਉਸ ਤੋਂ ਬਾਅਦ ਜੇ ਉਹ ਉਹਦਾ ਕੁੜੀ ਦੇ ਪੱਖ ਦੇ ਵਿੱਚ ਕੁੜੀ ਦੇ ਘਰ ਵਾਲਾ, ਮਤਲਬ ਮੁੰਡੇ ਦਾ ਭਣਵਈਆ ਉੱਠ ਕੇ ਆ ਗਿਆ ਤੇ ਚੱਕ ਕੇ ਮਾਰਿਆ ਉਹਨਾਂ ਨੂੰ।
ਹਾਂ, ਤੇ ਫਿਰ ਉਹਨਾਂ ਦੇ ਦੁਸ਼ਮਣੀ ਪੈ ਗਈ।
ਹੂੰ
ਮੰਨ ਲਓ ਜੇ ਸਹੁਰੇ ਵਾਲੇ ਪੱਖ ਫੁੱਫੜ ਦਾ ਕਰਨਗੇ ਤਾਂ ਉਹ ਜਿਹੜਾ ਕੁੜੀ ਦਾ ਪ੍ਰਾਹੁਣਾ ਤੇ ਆਖੋ ਮੇਰੀ ਬੇਇੱਜ਼ਤੀ ਕਰਾਤੀ, ਮੁੜ ਕੇ ਆਉਣਾ ਜਾਣਾ ਟੁੱਟ ਗਿਆ।
ਹੂੰ ਹੂੰ
ਇੱਕ ਬੰਦੇ ਕਰਕੇ ਕਿੱਡੀ ਵੱਡੀ ਫੁੱਟ ਪੈ ਗਈ।
ਹੂੰ ਦੂਜੇ ਪਾਸੇ ਕੁੜੀਆਂ ਦਾ ਕੀ ਕਸੂਰ ਜਿਨ੍ਹਾਂ ਦਾ ਆਨੰਦ ਕਾਰਜ ਹੋ ਰਹੇ ਸੀ?
ਹਾਂ, ਉਹ ਇਹੀ ਤਾਂ ਚੀਜ਼ ਦੇਖਣ ਵਾਲੀ ਹੈ ਨਾ ਵੀ ਹੋਇਆ ਕੀ ਹੈ ਇਹ ਵੀ ਨਾ ਤਾਂ ਉਹਨੇ ਗੁਰੂ ਗ੍ਰੰਥ ਸਾਹਿਬ ਦੀ ਝੇਪ ਮੰਨੀ, ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਹੀ ਮੰਨ ਲੈਂਦਾ।
ਹੂੰ ਹੂੰ
ਦੂਜ ਉਸ ਤੋਂ ਬਾਅਦ ਫੇਰ ਉਹਨੇ ਇਹ ਨਹੀਂ ਦੇਖਿਆ ਵੀ ਇਹਨਾਂ ਦੀ ਧੀ ਦਾ ਰਿਸ਼ਤਾ ਟੁੱਟ ਜੂਗਾ।
ਹੂੰ
ਉਹਨੂੰ ਇਹ ਟੁੱਟ ਜੇ ਟੁੱਟ ਜੇ, ਮੈਂ ਫੁੱਫੜ ਹਾਂ।
ਹੂੰ
ਇਹ ਬਹੁਤ ਥਾਂ ਇਹੋ ਜਿਹਾ ਹੋਇਆ ਕਿ ਫੁੱਫੜਾਂ ਨੇ ਘਰ ਉਜਾੜਤੇ ਲੋਕਾਂ ਦੇ।
ਹੂੰ
ਸਮਝਦਾਰ ਬੰਦਾ ਨਹੀਂ ਇਹ ਕਰਦਾ ਹੁੰਦਾਗਾ, ਕਿਉਂਕਿ ਜਦੋਂ ਬਜ਼ੁਰਗੀ ਆ ਗਈ ਤੇ ਫਿਰ ਸਹਿਣਸ਼ੀਲਤਾ ਅੰਦਰ ਹੋਣੀ ਚਾਹੀਦੀ ਹੈ ਵੀ ਚਲ ਕੋਈ ਨਹੀਂ ਕਾਕਾ ਤੁਸੀਂ ਕਰ ਲਓ ਭਾਈ, ਤੇ ਨਾਲੇ ਸ਼ਾਬਾਸ਼ ਹੁੰਦੀ ਤੇ ਸਗੋਂ ਉਹਨੂੰ ਲਾਹਨਤ ਪਾਉਣੀ ਭਾਈ ਤੂੰ ਫੁੱਫੜ ਦਾ ਸਤਿਕਾਰ ਨਹੀਂ ਕੀਤਾ। ਇਹਨੇ ਆਪ ਦੇ ਘਰੋਂ ਤਾਂ ਬੇਇੱਜ਼ਤੀ ਹੋਣੀ ਹੋਣੀ ਹੈ, ਸਗੋਂ ਹੁਣ ਸੰਸਾਰ 'ਚ ਵੀ ਇਹ ਸਾਰੇ ਜਾਊਗੀ ਗੱਲ ਸਾਰੇ ਗਈ ਹੈ, ਜਿਨ੍ਹਾਂ ਨੇ ਦੇਖਿਆ ਸਾਰੇ ਲਾਹਨਤਾਂ ਪਾਈਆਂ।
ਹੂੰ ਕੁੜੀ ਦੇ ਕੁੜੀ ਦੇ ਭਰਾ ਨੇ ਪੱਖ ਰੱਖਿਆ ਕਿ ਭਾਈ ਉਸ ਤੋਂ ਬਾਅਦ ਗੁਰੂ ਦੀ ਹਜ਼ੂਰੀ ਚ ਆ ਕੇ ਦੋਵੇਂ ਘਰ ਮਾਫੀ ਮੰਗ ਕੇ ਗਏ ਨੇ, ਉਹਨਾਂ ਨੇ ਪਛਤਾਵਾ ਕੀਤਾ।
ਚਾਹੇ ਕੁਛ ਵੀ ਕਰ ਜੇ, ਕਿਹੜਾ ਤਾਂ ਜਲੂਸ ਨਿਕਲ ਗਿਆ ਨਾ ਹੁਣ, ਚਾਹੇ ਕੁਛ ਵੀ ਕਰਦੇ ਫਿਰ।
ਇਹ ਗੁਰੂ ਦੀ ਹਜ਼ੂਰੀ ਦੇ ਵਿੱਚ ਹੁਣ ਇਹ ਤੇ ਬੜਾ ਇੰਪੋਰਟੈਂਟ ਪੁਆਇੰਟ ਆ। ਲੋਕਾਂ ਨੇ ਵੀ ਕਹਿ ਦੇਣਾ ਕਿ ਭਾਈ ਤੁਸੀਂ ਗੱਲ ਨਹੀਂ ਕਰਦੇ, ਕਿ ਜਿਹੜੀ ਗੱਲ ਤੇ ਤੁਸੀਂ ਬੋਲਣਾ ਉਹਦੇ ਤੇ ਬੋਲਦੇ ਨਹੀਂ ਕਿ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਅਹ, ਤੁਹਾਡੀ ਅਹ, ਬੀਬੀ ਦਲੇਰ ਕੌਰ, ਉਹ ਕੋਈ ਕਹਿੰਦੇ ਇੱਕ ਪ੍ਰਚਾਰ ਕਰਨ ਦੇ ਲਈ ਆਉਂਦੀ ਆ, ਅਹ, ਪਿੰਡ ਦਾ ਨਾਂ ਹੈਗਾ ਪੰਜ ਗਰਾਈਆਂ, ਅਹ, ਬਟਾਲੇ ਲਾਗੇ, ਉੱਥੇ ਪ੍ਰਚਾਰ ਕਰਨ ਲਈ।
ਦਲੇਰ ਕੌਰ। ਪੰਜ
ਉੱਥੇ ਕਹਿੰਦੇ ਇੱਕ ਅਗਲੇ ਪਾਸੇ ਕੋਈ ਬੈਠੇ ਸੀਗੇ, ਉਹ ਕਲਗੀ ਤੋੜੇ ਦੀ ਗੱਲ ਚੱਲੀ। ਕਲਗੀ ਤੋੜੇ ਦੀ ਗੱਲ ਨੂੰ ਲੈ ਕੇ ਉਹਨਾਂ ਕਿਹਾ ਕਿ ਬਾਬਾ ਸੰਗਤ ਸਿੰਘ ਜੀ ਨੂੰ ਕਲਗੀ ਤੋੜਾ ਗੁਰੂ ਪਾਤਸ਼ਾਹ ਨੇ ਪਨਾਹ ਦਿੱਤਾ ਸੀਗਾ। ਉੱਥੇ ਉੱਠ ਕੇ ਕਹਿੰਦੇ ਨਹੀਂ ਤੂੰ ਬਾਬਾ ਜੀਵਨ ਸਿੰਘ ਦਾ ਨਾਂ ਲੈ। ਇਸ ਚੀਜ਼ ਨੂੰ ਲੈ ਕੇ ਕਾਫੀ ਵਿਵਾਦ ਵੱਧ ਜਾਂਦਾ ਹੈ। ਉਸ ਤੋਂ ਬਾਅਦ ਬੀਬੀ ਦਲੇਰ ਕੌਰ ਰੋ ਕੇ ਇਸ ਚੀਜ਼ ਦਾ ਮਤਲਬ ਕਿ ਆਪਦਾ ਪੱਖ ਰੱਖਦੀ ਆ, ਲੋਕਾਂ ਨੂੰ ਭਾਵੁਕ ਹੋਏ, ਲੋਕਾਂ ਵੀ ਮਤਲਬ ਕਿ ਜਜ਼ਬਾਤਾਂ ਦੇ ਤੌਰ ਤੇ ਉਹਦੇ ਹੱਕ 'ਚ ਭੁਗਤੇ। ਇਹ ਮਾਮਲਾ ਬੜੇ ਵੱਡੇ ਪੱਧਰ ਤੇ ਫੈਲ ਗਿਆ। ਇਹ ਹੈ ਕੀ ਹੈ?
ਪਹਿਲੀ ਤਾਂ ਗੱਲ ਹੈ ਇਹ ਭਾਈ ਸਾਹਿਬ ਜੀ, ਤੁਸੀਂ ਤਾਂ ਇੰਟਰਵਿਊਆਂ ਕਰਕੇ ਲੋਕਾਂ ਤੱਕ ਪਹੁੰਚਾਉਣੀ ਹੈ।
ਹਾਂ।
ਇਹ ਜਿਹੜੇ ਅਸੀਂ ਹੁੰਦੇ ਆ ਸਾਨੂੰ ਪਤਾ ਹੁੰਦਾ ਵੀ ਦਰਦ ਕੀ ਹੁੰਦਾ।
ਹੂੰ
ਪ੍ਰਚਾਰਕ, ਰਾਗੀ, ਢਾਡੀ ਤੇ ਗ੍ਰੰਥੀ, ਇਹ ਜਿਹੜੇ ਲੋਕ ਨੇ, ਮੈਂ ਪਹਿਲਾਂ ਵੀ ਪੋਡਕਾਸਟ ਵੀ ਪਾਇਆ ਸੀ ਵੀ ਇਹਨਾਂ ਦੀ ਦੁਰਦਸ਼ਾ ਸਾਡਾ ਸਿੱਖ ਸਮਾਜ ਇੰਨੀ ਕਰ ਰਿਹਾ, ਅਸੀਂ ਨਾ ਚੋਰ ਉਚੱਕਿਆਂ ਨਾਲੋਂ ਵੀ ਮਾੜੇ ਹੋ ਗਏ ਆ।
ਹੂੰ ਹੂੰ
ਦੋ ਪੈਸਿਆਂ ਦਾ ਆ ਕੇ ਬੰਦਾ ਹਜਾ ਲਾਂਦਾ ਸਾਡਾ, ਭਾਵੇਂ ਉਹਦੇ ਕੱਖ ਵੀ ਪੱਲੇ ਨਾ ਹੋਵੇ।
ਹੂੰ।
ਉਹ ਸਾਨੂੰ ਆ ਕੇ ਅਰਥ ਪੁੱਛੂਗਾ। ਜਿਵੇਂ ਇੱਕ ਮੈਨੂੰ ਕਹਿਣ ਲੱਗਿਆ ਬਾਬੇ ਨਾਨਕ, ਮੈਂ ਕਥਾ ਕਰਕੇ ਉੱਠਿਆ ਤੇ ਬਾਅਦ ਚ ਕਹਿੰਦਾ ਬਾਬੇ ਨਾਨਕ ਦੇ ਨਾਨਕੇ ਕਿੱਥੇ ਸੀ? ਮੈਂ ਕਿਹਾ ਤੂੰ ਜਾਣਾ ਹੈ?
ਹੂੰ।
ਦੰਦ ਜੇ ਕੱਢ ਲਏ। ਮੈਂ ਤਾਂ ਪੁੱਛਿਆ, ਮੈਂ ਕਿਹਾ ਤੇਰੇ ਤੂੰ ਬਾਬੇ ਨਾਨਕ ਨੂੰ ਮੰਨਦਾ ਕਿ ਨਾ ਮੰਨਦਾ? ਤੇ ਮੈਂ ਕਿਹਾ ਤੇਰਾ ਮੂੰਹ ਸਿਰ ਕਿੱਥੇ ਹੈ, ਫਿਰ ਆਪ ਘੋਨ ਮੋਨ ਕਿਉਂ ਕਰਾਇਆ ਹੈ?
ਹੂੰ।
ਇਹ ਤਾਂ ਅਗਲੇ ਦੀ ਮਰਜ਼ੀ, ਤੇ ਮੈਂ ਕਿਹਾ ਮੇਰੀ ਮਰਜ਼ੀ, ਮੈਂ ਨਹੀਂ ਦੱਸਦਾ। ਹਾਲਾਂਕਿ ਮੈਨੂੰ ਪਤਾ ਸੀ ਵੀ ਬਾਬੇ ਨਾਨਕ ਦੇ ਜਿਹੜੇ ਨਾਨਕੇ ਨਚਾਲ ਪਿੰਡ ਹੈ, ਅਕਸਰ ਪ੍ਰਚਾਰਕਾਂ ਮੈਨੂੰ ਇਹ ਗੱਲ ਦਾ ਤਾਂ ਪਤਾ ਹੈ। ਇਹੀ ਕਹਾਣੀ ਉਸ ਬੀਬੀ ਨਾਲ ਹੋਈ ਹੈ, ਦਲੇਰ ਕੌਰ ਨਾਲ, ਕਿ ਉਹ ਜਦੋਂ ਬੋਲ ਰਹੀ ਹੈ ਬੁਲਾਰੇ ਤੋਂ ਕਈ ਵਾਰੀ ਗਲਤੀਆਂ ਹੋ ਜਾਂਦੀਆਂ ਨੇ, ਉਹਨੂੰ ਜਦੋਂ ਉੱਤਰ ਕੇ ਆਉਂਦਾ ਸਮਾਪਤੀ ਤੋਂ ਬਾਅਦ ਉਹ ਬਾਤ ਸਮਝਾ ਦਿਓ ਪਰਦੇ ਨਾਲ। ਇਹਨੂੰ ਕਹਿੰਦੇ ਨੇ ਗਿਆਨੀ, ਕਿਸੇ ਦਾ ਪਰਦਾ ਢੱਕਣਾ। ਉੱਥੇ ਹੀ ਉਹ ਬੋਲਣ ਲੱਗ ਪਿਆ ਸਟੇਜ ਤੇ ਹੀ।
ਉਹ ਕਹਿੰਦੇ ਕਿ ਇਹੋ ਜਿਹੀ ਗੱਲ ਨਹੀਂ, ਉਹਨਾਂ ਨੇ ਪੱਖ ਰੱਖ ਦਿੱਤਾ ਸਾਰਾ ਸਾਹਮਣੇ।
ਨਹੀਂ ਹੋਈ ਤਾਂ ਫਿਰ ਚੰਗੀ ਗੱਲ ਹੈ, ਠੀਕ ਹੈ, ਮੈਂ ਸੁਣੀ ਆ।
ਨਹੀਂ, ਫਿਰ ਫਿਰ ਪਤਾ ਕੀ ਗੱਲ, ਦੋ ਪੱਖ ਆ, ਇੱਕ ਪੱਖ ਤਾਂ ਸਾਰਿਆਂ ਨੇ ਸੁਣ ਲਿਆ, ਦੂਜਾ ਪੱਖ ਨਹੀਂ ਸਾਹਮਣੇ ਆਇਆ। ਉਹ ਕਹਿੰਦੇ ਇਹੋ ਜਿਹੀ ਗੱਲ ਹੀ ਨਹੀਂ ਹੋਈ।
ਅੱਛਾ, ਦੂਜੀ ਗੱਲ, ਚਲੋ ਉਹ ਨਹੀਂ ਹੋਈ ਤਾਂ ਚੰਗੀ ਗੱਲ ਹੈ।
ਹੂੰ। ਉਹ ਕਹਿੰਦੇ ਸਾਡੀ ਧੀ ਆ, ਧੀਆਂ ਦੇ ਬਰਾਬਰ ਰਹੂਗੀ, ਚਾਹੇ ਸਾਡੇ ਖਿਲਾਫ ਜਿੰਨਾ ਮਰਜ਼ੀ ਬੋਲੇ, ਧੀ ਹੈ ਤੇ ਧੀ ਰਹਿਣੀ ਹੈ।
ਹਾਂ, ਇਹ ਮੈਂ ਸੁਣਿਆ, ਇਹ ਬਾਬਾ ਪੰਜਾਬ ਸਿੰਘ ਨੇ ਬਹੁਤ ਸੋਹਣੀ ਗੱਲ ਕੀਤੀ ਹੈ, ਬਹੁਤ ਵਜਨਦਾਰ ਗੱਲ ਕੀਤੀ ਹੈ ਇਹ।
ਹੂੰ।
ਪਰ ਜੇ ਦੂਜੇ ਪਾਸੇ ਆਪਾਂ ਇਤਿਹਾਸਕ ਤੌਰ ਤੇ ਲਈਏ, ਗੁਰਪ੍ਰਤਾਪ ਸੂਰਜ ਜਿੱਥੇ ਜਿਸ ਦੀ ਹਰ ਤਖਤਾਂ ਦੇ ਉੱਤੇ ਕਥਾ ਹੁੰਦੀ ਹੈ, ਹਜੂਰ ਸਾਹਿਬ, ਪਟਨਾ ਸਾਹਿਬ, ਅਨੰਦਪੁਰ ਸਾਹਿਬ, ਦਮਦਮਾ ਸਾਹਿਬ, ਠੀਕ ਹੈ, ਇਹਨਾਂ ਦਾ ਤੇ ਇਹਨਾਂ ਤਖਤਾਂ ਤੇ ਸਾਰਿਆਂ ਤੇ ਕਥਾ ਤੇ ਅਕਾਲ ਤਖਤ ਸਾਹਿਬ, ਇਹ ਕਥਾ ਗੁਰਪ੍ਰਤਾਪ ਸੂਰਜ ਦੀ ਹੁੰਦੀ ਹੈ, ਠੀਕ ਹੈ।
ਹੂੰ। ਹੂੰ। ਹੂੰ।
ਤੇ ਉਹਦੇ ਚ ਤਾਂ ਫਿਰ ਬਾਬਾ ਸੰਗਤ ਸਿੰਘ ਬੰਗਸੀ ਨੂੰ ਦਿੱਤਾ ਗਿਆ ਹੈ ਕਲੰਗੀ ਤੋੜਾ। ਕਿਉਂ? ਕਿਉਂਕਿ ਉਹਦੀ ਚਿਹਰੇ ਨੁਹਾਰ ਜਿਹੜੀ ਸੀ, ਕੱਦ ਕਾਠ ਸੱਚੇ ਪਾਤਸ਼ਾਹ ਵਰਗਾ ਸੀ, ਬਿਲਕੁਲ ਕਲਗੀਆਂ ਵਾਲੇ ਪਾਤਸ਼ਾਹ ਵਰਗਾ, ਠੀਕ ਹੈ।
ਠੀਕ ਹੈ, ਠੀਕ ਹੈ।
ਉਸ ਤੋਂ ਉਪਰੰਤ ਇਹ ਤਾਂ ਗੱਲ ਹੋ ਗਈ, ਤੇ ਫਿਰ ਗੁਰਪ੍ਰਤਾਪ ਸੂਰਜ ਚ ਹੈ, ਤੇ ਖਾਲਸਾ ਤਵਾਰੀਖ ਦੇ ਪਹਿਲੇ ਭਾਗ ਚ ਹੈ, ਅੱਛਾ ਦਸਮ ਚਮਤਕਾਰ ਚ ਹੈ, ਹੋਰ ਪਤਾ ਨਹੀਂ ਕਿੰਨੇ ਕੁ ਗ੍ਰੰਥ ਹੈ ਜਿਨ੍ਹਾਂ ਵਿੱਚ ਬਾਬਾ ਸੰਗਤ ਸਿੰਘ ਨੂੰ ਕਲੰਗੀ ਦਿੱਤੀ ਗਈ ਹੈ।
ਹੂੰ।
ਇੱਕ ਨਿਹੰਗ ਸਿੰਘ ਮੈਂ ਛੋਟੀ ਉਮਰ ਦਾ ਬੋਲਦਾ ਸੁਣਿਆ ਕਥਾਵਾਚਕ, ਕਹਿੰਦਾ ਕੰਕਨ ਕਵੀ ਨੂੰ ਪੜੋ, ਕਵੀ ਦੀ ਕਵਿਤਾ ਦੱਸੋ ਕਿੱਥੇ ਕਥਾ ਹੋਈ ਹੈ, ਠੀਕ ਹੈ।
ਹਾਂ।
ਵੀ ਕੰਕਨ ਕਵੀ ਤੋਂ ਚਲੋ ਪਤਾ ਕੀ ਹੈ, ਗਲਤੀਆਂ ਹੋ ਜਾਂਦੀਆਂ ਨੇ। ਜਿਵੇਂ ਰਤਨ ਸਿੰਘ ਭੰਗੂ, ਉਹ ਤਾਂ ਆਪ ਕਹਿੰਦੇ ਵੀ ਮੈਂ ਤਾਂ ਬਜ਼ੁਰਗਾਂ ਤੋਂ ਸੁਣ ਕੇ ਸਾਰੀ ਕਥਾ ਲਿਖਾਈ ਹੈ ਸ਼ਹੀਦਾਂ ਦੀ, ਵੀ ਮੈਂ ਤਾਂ ਉਦੋਂ ਜੰਮਿਆ ਨਹੀਂ ਸੀ, ਮੇਰਾ ਬਾਪ ਉਦੋਂ ਜੰਮਿਆ ਸੀ, ਛੋਟਾ ਸੀ, ਤੇ ਮੈਂ ਸੁਣ ਕੇ।
ਹੂੰ। ਹੂੰ।
ਕਈ ਵਾਰੀ ਹੋ ਜਾਂਦੀ ਹੈ, ਕਿਉਂਕਿ ਸਾਨੂੰ ਇਤਿਹਾਸ ਲਿਖਣ ਦਾ ਸਮਾਂ ਪ੍ਰਾਪਤ ਨਹੀਂ ਹੋਇਆ। ਸਾਡੀ ਜਿਹੜੀ ਜ਼ਿੰਦਗੀ ਲਾਈਫ ਜਿਹੜੀ ਸੀ ਉਹ ਜੰਗਾਂ,
ਹਕੀਕਤ 'ਚ ਸੱਚਾ ਕੌਣ ਆ ਫਿਰ ਹੁਣ?
ਹਕੀਕਤ ਸੱਚਾ ਤਾਂ ਬੀਬੀ ਦਲੇਰ ਕੌਰ ਹੈ।
ਹੂੰ।
ਕਿਉਂ? ਤੁਸੀਂ ਸਾਡੇ ਜਿਹੜੇ ਵੀ ਇਤਿਹਾਸਕਾਰ ਨੇ ਪੜ੍ਹੇ ਲਿਖੇ, ਜਿਹਨੇ ਕਾਲਜਾਂ ਦੇ ਪੀ ਐਚ ਡੀਆਂ ਕੀਤੀਆਂ, ਜਿਵੇਂ ਗਿਆਨੀ ਸੁਖਪ੍ਰੀਤ ਸਿੰਘ ਉਦੋਕੇ ਹੈ, ਡਾਕਟਰ ਡਾਕਟਰ ਸੁਖਪ੍ਰੀਤ ਸਿੰਘ ਉਦੋਕੇ, ਉਹ ਸਾਹਿਤ ਦੇ ਲਿਟਰੇਚਰ ਦੇ ਡਾਕਟਰ ਨੇ। ਅੱਛਾ, ਜਾਂ ਇੰਦਰਜੀਤ ਸਿੰਘ ਗੋਗੋਆਣੀ ਹੈ, ਜਾਂ ਉਦੋਂ ਮੰਨ ਲਓ ਬਾਬਾ ਬੰਤਾ ਸਿੰਘ ਹੋ ਗਏ, ਗਿਆਨੀ ਪਿੰਦਰਪਾਲ ਸਿੰਘ ਹੋ ਗਏ ਤੇ ਅਮਰੀਕ ਸਿੰਘ ਹੋ ਗਏ ਤੇ ਦੂਸਰਾ ਹੋ ਗਏ ਜੀ ਹੋਰ ਕਈ ਕਥਾਵਾਚਕ ਚੰਗੇ ਚੰਗੇ, ਚਲੋ ਮਸਕੀਨ ਜੀ ਤਾਂ ਸਰੀ ਤੌਰ ਤੇ ਨਹੀਂ ਰਹੇ। ਇਹਨਾਂ ਨੇ ਸਾਰਿਆਂ ਨੂੰ ਤੁਸੀਂ ਪੁੱਛੋ, ਇਕੱਠ ਮਾਰੋ ਤੇ ਆਰਾਮ ਨਾਲ ਪੁੱਛੋ। ਅਸੀਂ ਧੱਕੇ ਨਾਲ ਕਹਿੰਦੇ ਕਹਿ ਨੂੰ ਕਲਗੀ ਦਿੱਤੀ ਹੈ, ਕਹਿ ਇਹ ਧੱਕੇ ਨਾਲ ਤੁਸੀਂ ਦੋ ਭਰਾਵਾਂ ਨੂੰ ਪਾੜੀ ਜਾਂਦੇ ਹੋ। ਇੱਕੋ ਪਰਿਵਾਰ ਹੈ, ਬਾਬਾ ਸੰਗਤ ਸਿੰਘ ਤੇ ਬਾਬਾ ਜੀਵਨ ਸਿੰਘ ਇੱਕੋ ਪਰਿਵਾਰ ਦੇ ਨੇ ਦੋਨੇ। ਤੁਸੀਂ ਉਹਨਾਂ ਪਰਿਵਾਰਾਂ 'ਚ ਤਾਂ ਨਾ ਫੁੱਟ ਪਾਓ, ਉਹਨਾਂ ਨੂੰ ਤਾਂ ਨਾ ਪਾੜੋ। ਉਹ ਕਿਸੇ ਹੋਰ ਗੈਰ ਕੌਮ ਦਾ ਜੇ ਗੈਰ ਕਿਸੇ ਦੇਸ਼ ਦਾ ਬਾਬਾ ਸੰਗਤ ਸਿੰਘ।